ਸਰ, ਇਹ ਘਟਨਾ ਇਹ ਹੋਈ ਕਿ ਅਸੀਂ ਸਵੇਰ ਜਦ ਉੱਠੇ ਕੋਈ ਤਿੰਨ ਵਜੇ ਨਾਲ ਤੇ ਸ਼ੈਲਿੰਗ ਹੋ ਰਹੀ ਸੀ ਪਾਕਿਸਤਾਨ ਦੀ ਉਦੋਂ। ਫਿਰ ਨਾ ਮਤਲਬ ਕਿ ਪੰਜ ਸਾਢੇ ਪੰਜ ਵਜੇ ਲੋ ਹੋਈ। ਲੋ ਹੋਣ ਤੋਂ ਬਾਅਦ ਇਹ ਹੋਇਆ ਕਿ ਅਸੀਂ ਥੋੜ੍ਹੇ, ਮੇਰਾ ਡਬਲ ਸਟੋਰੀ ਮਕਾਨ ਹੈ, ਅਸੀਂ ਸੋਚਿਆ ਕਿ ਥੱਲੇ ਸਿੰਗਲ ਸਟੋਰੀ ਚਲੇ ਜਾਂਦੇ ਹਾਂ ਅਸੀਂ ਅਤੇ ਉੱਥੇ ਥੋੜ੍ਹਾ ਸੇਫ ਰਹਾਂਗੇ। ਅਸੀਂ ਆਏ ਹਾਂ ਥੱਲੇ, ਮੇਰਾ ਬੇਟਾ ਵੀ ਹੈ, ਮੈਂ ਵੀ, ਨਾਲ ਸਾਡੀ ਫੈਮਿਲੀ, ਤਾਇਆ ਚਾਚਾ ਸਾਰੇ ਇਕੱਠੇ ਰਹਿੰਦੇ ਹਾਂ ਅਸੀਂ। ਉਸ ਤੋਂ ਬਾਅਦ ਇਹ ਹੋਇਆ ਕਿ ਮੇਰੀ ਮਿਸਿਸ ਉੱਪਰ ਸੀ, ਉਸ ਮੈਂ ਬੰਦ ਕਰਕੇ ਥੱਲੇ ਆ ਗਈ ਹਾਂ। ਉਹ ਜੈਸਾ ਉੱਥੇ ਸ਼ੈਲ ਸਾਡੇ ਨਜ਼ਦੀਕ ਹੀ ਡਿੱਗਿਆ ਨਾ, ਉਹਦਾ ਜਿਹੜਾ ਇੱਕ ਛਿਮਰ ਟਾਈਪ ਹੁੰਦੀ ਹੈ, ਉਹ ਲੱਗੀ ਗਲੇ 'ਤੇ ਮੇਰੀ ਮਿਸਿਸ ਨੂੰ। ਫਿਰ ਅਸੀਂ ਲੈ ਕੇ ਉਹਨੂੰ ਹੋਸਪਿਟਲ ਚਲੇ ਗਏ ਅਤੇ ਹੋਸਪਿਟਲ ਅੱਗੇ ਬੜਾ ਮਤਲਬ ਕਿ ਪਹਿਲੇ ਸਿਟੀ ਸ਼ੈਲ ਗਿਰੇ ਸੀ ਕਾਫੀ, ਉੱਥੇ ਦੋ ਤਿੰਨ ਡੈਥਾਂ ਹੋ ਗਈ ਸੀਆਂ, ਬੜਾ ਰਸ਼ ਸੀ। ਟ੍ਰੀਟਮੈਂਟ ਜਿਹੜੀ ਦਿੱਤੀ ਥੋੜ੍ਹੀ ਬਹੁਤੀ। ਉਸ ਤੋਂ ਬਾਅਦ ਅਸੀਂ ਸੋਚਿਆ ਮੈਂ ਚਲੋ ਅਸੀਂ ਜੰਮੂ ਚੱਲਦੇ ਹਾਂ, ਜੰਮੂ ਚੱਲ ਕੇ ਚੈੱਕ ਕਰਵਾ ਲੈਂਦੇ ਹਾਂ। ਤਾਂ ਬੱਚਾ ਵੀ ਕਹਿਣ ਲੱਗਾ ਅਸੀਂ ਜੰਮੂ ਜਾਣਾ, ਇੱਥੇ ਪਾਪਾ ਸੇਫ ਨਹੀਂ ਹੈ। ਛੋਟਾ ਬੱਚਾ ਮੇਰਾ ਡਰ ਗਿਆ ਸੀ ਕਾਫੀ। ਫਿਰ ਅਸੀਂ ਗੱਡੀ ਲੈ ਕੇ ਉੱਥੋਂ ਨਿਕਲੇ। ਉਹ ਪੁੰਛ ਤੋਂ ਕੋਈ ਪੰਜ ਛੇ ਕਿਲੋਮੀਟਰ ਮੇਨ ਰੋਡ 'ਤੇ ਜਿਹੜਾ ਨੈਸ਼ਨਲ ਹਾਈਵੇ ਸਾਡੇ ਪੁੰਛ ਦਾ, ਉੱਥੇ ਪਹੁੰਚੇ ਤਾਂ ਉੱਥੇ ਸ਼ੈਲ ਗਿਰਿਆ ਸਾਈਡ ਦੇ, ਕੁਛ ਪਤਾ ਨਹੀਂ ਚੱਲਿਆ ਮੈਨੂੰ, ਬਸ ਮੇਰੀ ਲੱਤ ਦੇ ਸੱਜੀ ਸਾਈਡ ਦੀ। ਫਿਰ ਮੈਂ ਗੱਡੀ ਸੱਠ ਸੱਤਰ ਦੀ ਸਪੀਡ ਹੋਈ ਨਹੀਂ ਗੱਡੀ, ਮੈਂ ਕੰਟਰੋਲ ਨਹੀਂ ਕਰ ਪਾਇਆ, ਮਗਰ ਮੇਰਾ ਵਾਹਿਗੁਰੂ ਨੇ ਬੜਾ ਸਾਥ ਦਿੱਤਾ ਕਿ ਮੈਂ ਖੱਬੇ ਲੱਤ ਨਾਲ ਨਾ ਬ੍ਰੇਕ ਲਾ ਲਈ, ਗੱਡੀ ਖੜ੍ਹੀ ਕਰ ਲਈ। ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਅਸੀਂ ਰੋਡ 'ਤੇ ਰਹੇ ਅਤੇ ਮੇਰੇ ਨਾਲ ਸੀ ਮੇਰੇ ਸਾਲੇ ਦਾ ਬੇਟਾ ਛੋਟਾ, ਉਹਦੀ ਉਮਰ ਹੈ ਕੋਈ ਤੇਰਾਂ ਚੌਦਾਂ ਸਾਲ, ਉਹਦੀ ਔਨ ਸਪਾਟ ਡੈਥ ਹੋ ਗਈ ਗੱਡੀ ਵਿੱਚ ਹੀ, ਮੌਕੇ 'ਤੇ ਡੈਥ ਹੋ ਗਈ ਸਰ।
ਮੌਕੇ ਤੇ?
ਉਹਨਾਂ ਨੂੰ ਵੀ ਲੱਗ ਗਈ ਕਾਫੀ ਅਤੇ ਮਿਸਿਸ ਨੂੰ ਆਲਰੇਡੀ ਪਹਿਲੇ ਲੱਗੀ ਸੀ ਥੋੜ੍ਹੀ, ਮਗਰ ਇਹਨਾਂ ਦਾ ਬਚਾਅ ਹੋ ਗਿਆ। ਇਹਨਾਂ ਨੂੰ ਬੇਟਾ ਵੀ, ਮੇਰਾ ਬੇਟਾ ਵੀ ਜ਼ਖਮੀ ਹੋ ਗਿਆ, ਉੱਥੇ ਵਹਿਣ ਹੋ ਗਿਆ।
ਬੇਟਾ ਵੀ ਜ਼ਖਮੀ ਹੋ ਗਿਆ?
ਫਿਰ ਅਸੀਂ ਪੁੰਛ ਹੋਸਪਿਟਲ, ਡਿਸਟ੍ਰਿਕਟ ਹੋਸਪਿਟਲ ਪਹੁੰਚ ਗਏ ਅਸੀਂ।
ਕਾਫੀ ਨੁਕਸਾਨ ਹੋਇਆ ਪੁੰਛ?
ਜੀ ਜੀ ਕਾਫੀ ਨੁਕਸਾਨ ਹੋਇਆ ਸੀ। ਅਤੇ ਫਿਰ ਉੱਥੋਂ ਸਾਨੂੰ ਫਸਟ ਟ੍ਰੀਟਮੈਂਟ ਮਿਲੀ ਉੱਥੋਂ, ਉਹ ਫਿਰ ਉਹਨਾਂ ਨੇ ਰੈਫਰ ਕੀਤਾ ਸਾਨੂੰ ਜੀ ਐਮ ਸੀ। ਫਿਰ ਸਰ ਅਸੀਂ ਆਪਣੀ ਮਤਲਬ ਉੱਥੋਂ ਆ ਗਏ ਅਮਨਦੀਪ ਹੋਸਪਿਟਲ ਅਤੇ ਰਾਤ ਪੁੱਜੇ ਇੱਥੇ, ਕੱਲ੍ਹ ਸਵੇਰੇ ਸਾਡਾ ਆਪਰੇਸ਼ਨ ਵਗੈਰਾ ਹੋ ਗਿਆ ਸਾਡੇ।
ਠੀਕ ਹੈ, ਤੁਹਾਡਾ ਇਲਾਜ ਵੀ ਵਧੀਆ ਹੋਇਆ।
ਬੜਾ ਬੜਾ ਵਧੀਆ ਇਲਾਜ ਸਰ, ਬਹੁਤ ਵਧੀਆ ਇਲਾਜ ਸਰ ਅਮਨਦੀਪ ਹੋਸਪਿਟਲ ਦਾ।
ਅੱਜ ਹੁਣ ਸ਼੍ਰੋਮਣੀ ਕਮੇਟੀ ਵੀ ਤੁਹਾਡੇ ਕੋਲ ਪਹੁੰਚੀ ਹੈ, ਹਰ ਮਦਦ ਦਾ ਤੁਹਾਨੂੰ ਭਰੋਸਾ ਦਿੱਤਾ ਹੈ।
ਜੀ, ਬੜਾ ਧੰਨਵਾਦ ਇਹਨਾਂ ਦਾ ਜੀ, ਬਹੁਤ ਬਹੁਤ ਸ਼ੁਕਰਾਨਾ ਮਹਾਰਾਜ। ਅਸੀਂ J and K district last last ਮਤਲਬ ਕਿ ਇੱਕ ਸਟੇਸ਼ਨ ਹੈ ਡਿਸਟ੍ਰਿਕਟ ਪੁੰਛ, ਅਤੇ ਇਹਨਾਂ ਦਾ ਬੜਾ ਧੰਨਵਾਦ ਸਰ। ਸਾਡੇ ਕੋਲ ਪੁੱਜੇ ਡਾਕਟਰ ਸਾਹਿਬ ਜਿਤਨੇ ਵੀ ਸਾਡੇ, ਬਹੁਤ ਅੱਛੀ team sir, para medical staff, doctor ਲੋਕ ਬਹੁਤ ਬਹੁਤ ਅੱਛੇ ਸਰ, ਬੜਾ ਅੱਛਾ ਸਰ ਟ੍ਰੀਟਮੈਂਟ ਚੱਲ ਰਿਹਾ ਸਾਡਾ। ਹੈਂ ਥੋੜ੍ਹਾ ਬਾਜੀ
ਪ੍ਰਧਾਨ ਜੀ ਵੱਲੋਂ ਤੁਹਾਨੂੰ ਬਿਲਕੁਲ ਪੂਰਨ ਉਦੋਂ
ਜੀ,
ਕਿਸੇ ਵੀ ਤਰ੍ਹਾਂ ਦੀ ਲੋੜ ਹੈ
ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਤੇ ਇਹਨਾਂ ਨੂੰ ਮੈਂ ਨੰਬਰ ਦੇ ਦਿੱਤੇ,
ਠੀਕ ਹੈ ਜੀ,
ਨੰਬਰ ਦੇ ਦਿੱਤਾ ਕਾਕੇ ਨੂੰ।
ਜੀ
ਰਹਿਣ ਦੀ ਕਿਤੇ ਵੀ, ਕਿਤੇ ਹੋਰ ਕਿਸੇ ਦੀ ਕਿਸੇ ਚੀਜ਼ ਦੀ ਵੀ ਲੋੜ ਹੈ ਤੇ ਆਪਾਂ ਹਾਜ਼ਰ ਹਾਂ।
ਜੀ ਮਹਾਰਾਜ ਬਸ ਇੱਕ ਸਾਡੀ ਅਰਦਾਸ ਕਰਿਓ ਸਾਡੇ ਮੇਰੇ ਬੱਚੇ
ਅਸੀਂ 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 ਅਸੀਂ
ਅਸੀਂ ਅਰਦਾਸ
ਵਾਸਤੇ
ਅਸੀਂ
ਕਰਦੇ ਗੁਰੂ ਮਹਾਰਾਜ ਕੇ ਮਹਾਰਾਜ
ਮਹਾਰਾਜ
ਅਸੀਂ ਬੇ- ਅਸੀਂ ਬੇਸਿਕਲੀ ਆਏ ਹਾਂ ਵੀ ਬਹੁਤੀ ਗੱਲ ਗੁਰੂ ਰਾਮਦਾਸ ਲੈ ਜਾਂਦੇ, ਪਰ ਇੱਥੇ
ਤੰਦਰੁਸਤੀ ਬਖਸ਼ੇ।
ਬਸ ਜੀ ਜੀ ਤੁਹਾਡੇ
ਸਾਡਾ ਆਪਰੇਟ ਹੋ ਗਿਆ, ਵਧੀਆ ਹੋ ਗਿਆ।
ਅਸੀਂ ਇਸੇ ਕਰਕੇ ਆਏ ਕਿ ਜਦੋਂ ਤੱਕ ਲੋੜ ਹੈ ਇੱਥੇ ਅਰਦਾਸ ਗੁਰੂ ਮਹਾਰਾਜ
ਜੀ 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 ਔਰ
ਕੋਈ ਨਹੀਂ, ਉਹ ਡਾਕਟਰ ਸਾਹਿਬ ਕਹਿੰਦੇ ਵੀ
ਮਹਾਰਾਜ ਜੀ, ਮਾਫੀ ਮੰਗਦੇ ਹਾਂ, ਸਾਡੇ ਕੇਸ ਕੇਸ ਖੁੱਲੇ। ਮਾਫੀ ਮੰਗਦੇ ਹਾਂ ਜਨਾਬ, ਸਾਡੇ ਕੇਸ ਕੇਸ ਖੁੱਲੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਹਾਂ, ਹਾਂਜੀ ਹਾਂਜੀ, ਦੱਸਿਆ ਨਾ ਮਹਾਰਾਜ ਕਿਰਪਾ ਕਰੂਗਾ ਜੀ।
ਅਸੀਂ ਇਸ ਮੇਰੀ ਬਾਜੂ ਇਹ ਵੀ ਫ੍ਰੈਕਚਰ ਹੈ, ਮੈਂ ਆਪ ਕਰ ਨਹੀਂ ਸਕਦਾ ਸਰ।
ਡਾਕਟਰ ਸਾਹਿਬ ਆਂਦੇ ਵੀ ਠੀਕ ਹੈ, ਓਕੇ।
ਚਲੋ ਮਹਾਰਾਜ, ਚਲੋ ਅਰਦਾਸ ਕਰੋ।
ਮੈਂ ਦੱਸਦਾ, ਕਿਸੇ ਚੀਜ਼ ਦੀ ਲੋੜ ਹੈ ਚੌਵੀ ਆਵਰ ਹਾਜ਼ਰ, ਜਦੋਂ ਮਰਜ਼ੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਮਹਾਰਾਜ।
ਮਨਿੰਦਰ।